ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੈ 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 ਭੀਮ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ! ਜਿਹੜੀ ਸਰਕਾਰ ਨੇ ਕੀਤਾ ਉਹਨਾਂ
ਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹੁਤ ਹੀ ਦੁੱਖ ਨਾਲ ਕਹਿ ਰਹੇ ਹਾਂ ਕਿ ਜਿਸ ਦਿਨ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਸੀ, ਤਾਂ ਉਸ ਦਿਨ ਇੱਕ ਸ਼ਰਾਰਤੀ ਅਨਸਰ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡਾ ਜੋ ਰਹਿਬਰ ਹੈ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦੇ ਜੋ ਬੁੱਤ ਨਾਲ ਛੇੜਖਾਨੀ, ਉਸ ਨੂੰ ਤੋੜਨ ਭੰਨਣ ਦੀ ਕੋਸ਼ਿਸ਼ ਕੀਤੀ, ਤਾਂ ਇਸ ਤੋਂ ਵੱਡੀ ਹੋਰ ਕੋਈ ਸਾਡੇ ਦਲਿਤ ਵਰਗ ਨਾਲ ਇਸ ਤੋਂ ਵੱਡਾ ਕੁਝ ਹੋਰ ਨਹੀਂ ਹੋ ਸਕਦਾ। ਤਾਂ ਮੈਂ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕੀ ਅਸੀਂ ਐਸੀ ਸਾਡੀ ਜਿਹੜੀ ਐਸੀ ਵੋਟ ਆ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਚਾਲੀ ਪ੍ਰਤੀਸ਼ਤ ਹੈ, ਕੀ ਤੁਸੀਂ ਸਾਡੇ ਰਹਿਬਰ ਦੇ ਬੁੱਤ ਨਾਲ ਛੇੜਖਾਨੀ ਕਰਕੇ ਸਾਡਾ ਸਬਰ ਅਜਮਾ ਰਹੇ ਹੋ? ਇਸ ਤੋਂ ਵੱਧ ਹੋਰ ਮਾੜੀ ਗੱਲ ਕੀ ਹੋ ਸਕਦੀ ਆ? ਤੁਸੀਂ ਸਾਡੇ ਨਾਲ ਛੇੜਖਾਨੀਆਂ ਕਰਦੇ ਹੋ ਤਾਂ ਇਹਨਾਂ ਗੱਲਾਂ ਦਾ ਤੁਹਾਨੂੰ ਖਮਿਆਜਾ ਭੁਗਤਣਾ ਪਵੇਗਾ। ਅੱਜ ਤੱਕ ਜਿਹੜੇ ਬੰਦੇ ਨੇ ਕੋਸ਼ਿਸ਼ ਕੀਤੀ ਆ, ਬੁੱਤ ਨਾਲ ਛੇੜਖਾਨੀ ਕੀਤੀ ਆ, ਤਾਂ ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੀ ਆ ਕਿ ਕੀ ਤੁਸੀਂ ਉਸ ਬੰਦੇ ਦੇ ਜਿਹੜੇ ਬੰਦਿਆਂ ਦਾ ਉਸ ਦੇ ਨਾਲ ਸਾਜ਼ਿਸ਼ ਰਚੀ ਆ, ਕੀ ਤੁਸੀਂ ਉਹਨਾਂ ਨੂੰ ਪੁੱਛਗਿੱਛ ਕੀਤੀ ਆ ਜਾਂ ਉਹਨਾਂ ਨੂੰ ਪਰਚੇ ਦੇ ਵਿੱਚ ਇਨਵੋਲਵ ਕੀਤਾ? ਤਾਂ ਮੈਂ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦੀ ਆ ਕਿ ਤੁਸੀਂ ਸਾਡਾ ਸਬਰ ਨਾ ਪਰਖੋ। ਜਦੋਂ ਦਰਿਆ ਵਗਦੇ ਆ ਤਾਂ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ। ਤਾਂ ਤੁਸੀਂ ਇਹ ਜਿਹੜੇ ਬੰਦੇ ਨੇ ਕਾਰਸ਼ਤਾਨੀ ਕੀਤੀ ਆ, ਤਾਂ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿਓ, ਠੋਸ ਕਾਰਵਾਈ ਕਰੋ। ਜਿਹੜੀਆਂ ਏਜੰਸੀਆਂ ਦਾ ਇਸ ਦੇ ਪਿੱਛੇ ਹੱਥ ਸਾਜ਼ਿਸ਼ ਹੈ, ਉਹਨਾਂ ਨੂੰ ਨੰਗਿਆ ਕਰਕੇ ਉਹਨਾਂ ਨੂੰ ਇਸ ਪਰਚੇ ਦੇ ਵਿੱਚ ਇਨਵੋਲਵ ਕੀਤਾ ਜਾਵੇ। ਜੇ ਅਗਰ ਨਾ ਹੋਇਆ, ਸਾਨੂੰ ਇਨਸਾਫ ਨਾ ਮਿਲਿਆ, ਤਾਂ ਸਾਡੀਆਂ ਬੀਬੀਆਂ, ਬੱਚੇ, ਨੌਜਵਾਨ, ਬਜ਼ੁਰਗ ਅਸੀਂ ਸੜਕਾਂ ਤੇ ਉਤਰ ਆਵਾਂਗੇ ਤੇ ਦੱਸਾਂਗੇ ਕਿ ਕਿਸੇ ਦੇ ਗੁਰੂ ਰਹਿਬਰ ਨੂੰ ਕਿਸ ਤਰ੍ਹਾਂ ਹੱਥ ਪਾਈਦਾ। ਤਾਂ ਜਦੋਂ ਵੀ ਪੰਜਾਬ ਸਰਕਾਰ ਜਾਂ ਸਾਡੇ ਪੰਜਾਬ ਵਿੱਚ
ਰਸੌਲ ਸਾਹਿਬ, ਅੱਜ ਜੋ ਧਰਨਾ ਦਿੱਤਾ ਗਿਆ, ਉਸ ਦਾ ਕੀ ਮਕਸਦ ਹੈ ਜੀ?
ਇਹ ਜੀ ਧਰਨਾ ਛੱਬੀ ਜਨਵਰੀ ਅ, ਦੋ ਹਜ਼ਾਰ ਪੱਚੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਜਿਹੜਾ ਉਸ ਬੰਦੇ ਨੇ ਜਿਹੜਾ ਅ, ਬਾਬਾ ਸਾਹਿਬ ਦਾ ਦ- ਬੁੱਤ ਤੋੜਿਆ ਸੀਗਾ, ਉਸ ਦੇ ਰੋਸ ਵਜੋਂ ਸਾਰਾ ਪੰਜਾਬ 'ਚ ਜਿਹੜਾ ਹੈਗਾ ਦਲਿਤਾਂ 'ਚ ਰੋਸ ਪੈਦਾ ਹੋਇਆ। ਉਸ ਕਰਕੇ ਅਸੀਂ ਇਹ ਧਰਨਾ ਦੇ ਰਹੇ ਹਾਂ। ਸਤਿਕਾਰਯੋਗ ਸਾਥੀਓ, ਇਹ ਧਰਨਾ ਇਸ ਕਰਕੇ ਵੀ ਹੈ ਬਈ ਪਿਛਲੇ ਦਿਨੀਂ ਅਮਿਤ ਸ਼ਾਹ ਜੀ ਨੇ ਲੋਕ ਸਭਾ ਦੇ ਵਿੱਚ ਬਾਬਾ ਸਾਹਿਬ ਵਾਸਤੇ ਜਿਹੜੀ ਮਾੜੀ ਸ਼ਬਦਾਵਲੀ ਯੂਜ਼ ਕੀਤੀ ਸੀ, ਉਸ ਦਾ ਜਿਹੜਾ ਰਿਐਕਸ਼ਨ ਹੋ ਰਿਹਾ ਹੈ ਇਹ- ਇਹ ਜਿਹੜੀਆਂ ਦੂਸਰੀਆਂ ਲੋ- ਲੋਕਾਂ ਨੂੰ, ਜਿਹੜੇ ਮਨੂਵਾਦੀ ਲੋਕ ਹੈਗੇ ਆ, ਉਹ ਬਾਬਾ ਸਾਹਿਬ ਨੂੰ ਇਹ ਸਮਝਦੇ ਆ ਵੀ ਬਾਬਾ ਸਾਹਿਬ ਨੂੰ ਇਹਨੂੰ ਢਾਹ ਦਈਏ, ਇਹਨੂੰ ਇਸ ਦੇਸ਼ ਚੋਂ ਕੱਢ ਦਈਏ। ਪਰ ਮੈਂ ਤੁਹਾਡੇ ਚੈਨਲ ਰਾਹੀਂ ਇਹ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਮਨੂਵਾਦੀ ਲੋਕਾਂ ਨੂੰ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਇੱਕ ਸੋਚ ਹੈ, ਇੱਕ ਲਹਿਰ ਹੈ, ਉਹ ਸਾਡੇ ਰੱਬ ਹੈ। ਉਹਨਾਂ ਨੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜੇ ਸਾਨੂੰ ਅਧਿਕਾਰ ਲੈ ਕੇ ਦਿੱਤੇ ਨਾ, ਉਸ ਦੇ ਤਹਿਤ ਮੈਂ ਇਹ ਪੜ੍ਹ ਲਿਖ ਕੇ ਪੈਂਟ ਸ਼ਰਟ ਪਾ ਕੇ ਤੁਹਾਡੇ ਸਾਹਮਣੇ ਬੋਲ ਰਿਹਾ। ਨਹੀਂ ਤਾਂ ਸਾਨੂੰ ਪਾਣੀ ਨਹੀਂ ਪੀਤਾ ਪੀਣ ਦਿੱਤਾ ਜਾਂਦਾ ਸੀ ਤੋੜੇ ਦੇ ਵਿੱਚ। ਇਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਪਾਣੀ ਨਹੀਂ ਪੀਣ ਦਿੱਤਾ, ਉਹ ਵਿਸ਼ਵ ਦਾ ਸਭ ਤੋਂ ਟੌਪਰ ਜਿਹੜਾ ਹੈਗਾ ਵਿਦਿਆਰਥੀ ਬਣਿਆ, ਉਹਦਾ ਨਾਮ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਹੈ। ਜਿਸ ਔਰਤ ਨੂੰ ਇਹ ਗੁਲਾਮ ਸਮਝਦੇ ਸੀਗੇ, ਇਹਨਾਂ ਦੀਆਂ ਜਿਹੜੀਆਂ ਮਨੁਸਮ੍ਰਿਤੀ 'ਚ ਲਿਖਿਆ ਸੀਗਾ, "ਡੋਰ ਗਵਾਰ ਸ਼ੂਦਰ ਪਸ਼ੂ ਨਾਰੀ ਸਭ ਤਾਰਨ ਕੇ ਅਧਿਕਾਰੀ", ਉਹ ਅੱਜ ਔਰਤ ਦੇਸ਼ ਦੀ ਪ੍ਰਧਾਨ ਮੰਤਰੀ ਹੈ, ਇਹ ਬਾਬਾ ਸਾਹਿਬ ਦੇ ਸੰਵਿਧਾਨ ਕਰਕੇ ਹੈ। ਇਸ ਕਰਕੇ ਮੈਂ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ ਬਈ ਜਿਹੜੀਆਂ ਵੀ ਸਾਜ਼ਿਸ਼ਾਂ ਜਿਹੜੀਆਂ ਬਾਬਾ ਸਾਹਿਬ ਦੇ ਖਿਲਾਫ ਹੈਗੀਆਂ, ਉਹ ਇੱਕ ਵਾਰੀ ਕਿਤਾਬ ਬਾਬਾ ਸਾਹਿਬ ਦੀ ਜ਼ਰੂਰ ਪੜ੍ਹ ਲੈਣ ਤੇ ਬਾਬਾ ਸਾਹਿਬ ਸਾਡੇ ਰੱਬ ਹੈ ਤੇ ਉਹ ਰੱਬ ਰਹਿਣਗੇ। ਇੰਨੀਆਂ ਹੀ ਬੇਨਤੀਆਂ ਕਰਦਾ।
ਸਰ, ਆਉਣ ਵਾਲੇ ਦਿਨਾਂ 'ਚ ਕੀ ਸੰਘਰਸ਼ ਤੇਜ਼ੀ ਤੇਜ਼ੀ ਨਾਲ?
ਸਾਡੀ ਜੀ ਜ- ਮੀਟਿੰਗਾਂ ਚੱਲ ਰਹੀਆਂ ਹੈਗੀਆਂ, ਪੂਰੀਆਂ ਮੀਟਿੰਗਾਂ ਸਾਡੀਆਂ ਜਿਹੜੀਆਂ ਹੈਗੀਆਂ ਸਮਾਜ ਦੀਆਂ ਚੱਲ ਰਹੀਆਂ। ਜੋ ਸਾਨੂੰ ਸੰਦੇਸ਼ ਆਏਗਾ ਬੰਦ ਕਰਨਾ, ਅਸੀਂ ਕੋਟਕਪੂਰੇ ਨੂੰ ਇਸ ਕਰਕੇ ਨਹੀਂ ਬੰਦ ਕੀਤਾ, ਸਾਡਾ ਛੋਟਾ ਸ਼ਹਿਰ ਹੈ, ਸਾਡੇ ਨਾਲ ਚੱਲਦੇ ਆ। ਨਹੀਂ ਤਾਂ ਫਿਰ ਜੇ ਜਾਮ ਕਰਨਾ ਪਿਆ ਤਾਂ ਸਾਰਾ ਜਾਮ ਕਰ ਦਿਆਂਗੇ, ਗੱਡੀਆਂ, ਬੱਸਾਂ, ਟਾਇਰਾਂ ਸਭ ਕਰ ਦਿਆਂਗੇ ਜੀ ਅਸੀਂ ਜਾਮ।
ਤੁਸੀਂ ਦੇਖਿਆ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਅੰਮ੍ਰਿਤਸਰ ਦੇ ਵਿੱਚ ਜੋ ਤੋੜ ਭੰਨ ਕੀਤੀ ਗਈ ਸੀ, ਉਸ ਦੇ ਰੋਸ ਵਜੋਂ ਅੱਜ ਐਸਸੀ ਭਾਈਚਾਰੇ ਨੇ ਰੋਸ ਧਰਨਾ ਕੀਤਾ ਹੈ ਬੱਤੀਆਂ ਵਾਲਾ ਚੌਂਕ ਕੋਟਕਪੂਰਾ ਦੇ ਵਿੱਚ ਔਰ ਉਹਨਾਂ ਨੇ ਮੰਗ ਕੀਤੀ ਹੈ ਮਿਲ ਲਾਂਗੇ ਮੰਗ ਕੀਤੀ ਹੈ ਕਿ ਜਿੰਨਾ ਚਿਰ ਉਸ ਨਾਲ ਦੋਸ਼ੀਆਂ ਦੋਸ਼ੀ ਨੂੰ ਸਜ਼ਾ ਨਹੀਂ ਮਿਲਦੀ, ਓਨਾ ਚਿਰ ਅਸੀਂ ਟਿਕ ਕੇ ਨਹੀਂ ਬੈਠਾਂਗੇ। ਔਰ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਗਰ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਨਾ ਦਿੱਤੀ ਤਾਂ ਇਸ ਸੰਘਰਸ਼ ਹੋਰ ਵੀ ਤੇਜ਼ ਹੋਏਗਾ। ਮੈਂ ਰਮੇਸ਼ ਸ਼ਰਮਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।
ਆ ਇਹ ਜਿਹੇ ਘਿਨਾਉਣੀਆਂ ਕਰਤੂਤਾਂ ਕਰ ਰਹੇ ਆ, ਪਰ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਪੰਜਾਬ ਦੇ ਵਿੱਚ ਚਾਲੀ ਪ੍ਰਤੀਸ਼ਤ ਆ, ਅਸੀਂ ਕਿਸੇ ਨਾਲੋਂ ਘੱਟ ਨਹੀਂ ਤੇ ਸਾਡਾ ਸਬਰ ਨਾ ਅਜ਼ਮਾਓ। ਇੰਨਾ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।